ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਦੀ। ਇਹ ਜਿਹੜੀ ਜ਼ਬਾਨ, ਜਿਹੜੀ ਭਾਸ਼ਾ ਜਾਂ ਜਿਹੜੀ ਸ਼ਬਦਾਵਲੀ ਕਹਿ ਲਓ, ਇਹ ਬੰਦੇ ਨੇ ਵਿਧਾਨ ਸਭਾ 'ਚ ਵਰਤੀ। ਇਹਨੇ ਬਸ ਉਹੀ ਵੀ ਰੱਬ ਨੇ ਇਹਨੂੰ ਕਿੱਥੇ ਦੀ ਕਿੱਥੇ ਪਹੁੰਚਾ ਤਾ, ਪਰ ਇਹਦੀਆਂ ਉਹ ਹਰਕਤਾਂ ਨਾ ਹਰਕਤਾਂ ਜਿਹੜੀਆਂ ਸ਼ਾਮ ਨੂੰ ਪੈਗ ਲਾ ਕੇ ਠੇਕੇ 'ਤੇ ਜਾਂ ਹਾਤੇ 'ਤੇ ਲੋਕਾਂ ਨਾਲ ਰੌਲਾ ਪਾਉਣਾ, ਉਹ ਨਹੀਂ ਗਈਆਂ। ਅਤੇ ਦੂਜੀ ਗੱਲ ਰਹੀ ਸਵਾਲ ਪੁੱਛਣ ਦੀ, ਮਿੱਤਰਾ ਸਵਾਲ ਤੂੰ ਪੁੱਛਦਾ ਹੀ ਉਹਨਾਂ ਨੂੰ ਪਿਆ ਹਾਂ ਜਿਨ੍ਹਾਂ ਦੇ ਕੀਤੇ ਕਾਲੇ ਕੰਮਾਂ ਦੇ ਕੱਚੇ ਚਿੱਠੇ ਤੇਰੇ ਕੋਲ ਪਏ ਆ। ਉਹਨਾਂ ਨੇ ਤੈਨੂੰ ਕੀ ਜਵਾਬ ਦੇਣਾ? ਸਵਾਲ ਤੂੰ ਪੁੱਛਣਾ ਤੇ ਪੁੱਛ ਸਰਦਾਰ ਨਵਜੋਤ ਸਿੰਘ ਸਿੱਧੂ ਕੋਲ, ਜਿਨ੍ਹਾਂ ਨੇ ਤੈਨੂੰ ਕਈ ਵਾਰੀ ਚੈਲੰਜ ਕੀਤਾ ਵਾ ਕਿ ਮੇਰੇ ਨਾਲ ਆ ਕਿਸੇ ਵੀ ਚੈਨਲ 'ਤੇ ਅਤੇ ਮੇਰੇ ਨਾਲ ਬਹਿਸ 'ਤੇ ਬਹਿ। ਉੱਥੇ ਤੂੰ ਇਹ ਗੱਲ ਕਹਿ ਕੇ ਭੱਜ ਜਾਂਦਾ ਵੀ ਲੈ ਉਹ ਹਾਰੇ ਆ, ਇੱਦਾਂ ਉੱਦਾਂ ਹਾਰੇ। ਮਿੱਤਰਾ, ਸਾਰੀ ਦੁਨੀਆ ਜਾਣਦੀ ਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਲਈ ਸੈਂਟਰ ਤੋਂ ਲੈ ਕੇ ਅਤੇ ਬਾਕੀ ਜਿੰਨੀਆਂ ਚੋਰ ਸਰਕਾਰਾਂ ਸੀ ਨਾ, ਜਿੰਨਾ ਤਾਮਯਾਬ ਸੀ, ਸਭ ਦਾ ਜ਼ੋਰ ਲੱਗਾ ਸੀ ਕਿ ਇਹ ਇਮਾਨਦਾਰ ਬੰਦਾ ਅੱਗੇ ਨਾ ਆ ਜੇ। ਸਭ ਨੇ ਜ਼ੋਰ ਲਾ ਕੇ ਅਤੇ ਫਿਰ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਕਿਤੇ ਪੰਜ ਚਾਰ ਹਜ਼ਾਰ ਵੋਟਾਂ ਤੋਂ ਹਾਰਿਆ ਸੀ। ਠੀਕ ਆ, ਅਤੇ ਜੇ ਕਿਤੇ ਕੋਈ ਕਰਨੀ ਬਹਿਸ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਕਰ, ਇਹਨਾਂ ਚੋਰਾਂ ਨੇ ਤੈਨੂੰ ਕੋਈ ਜਵਾਬ ਨਹੀਂ ਦੇਣਾ। ਇਹ ਤਾਂ ਸਭ ਤੇਰੇ ਤੋਂ ਡਰਦੇ ਆ ਵੀ ਸਾਡੇ ਕਿਤੇ ਸਾਡੀਆਂ ਫਾਈਲਾਂ ਹੀ ਨਾ ਖੋਲ੍ਹ ਲਏ। ਅਤੇ ਬਾਕੀ ਰਹੀ ਗੱਲ ਕਿ ਇਹ ਨਾ ਕੋਈ ਸਮਝੇ ਕਿ ਮੈਂ ਸ਼ਾਇਦ ਕਾਂਗਰਸੀ ਹਾਂ ਅਤੇ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਨ ਡਿਆ। ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਇਮਾਨਦਾਰ ਸ਼ਖਸੀਅਤ ਆ, ਸਿਰਫ ਇਸ ਕਰਕੇ ਉਹਦੇ ਆਪਾਂ ਫੈਨ ਵੀ ਹਾਂ ਅਤੇ ਜਿਵੇਂ ਵੀ ਲਾ ਲਓ, ਅਤੇ ਕਾਂਗਰਸ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ ਆ। ਸਰਦਾਰ ਨਵਜੋਤ ਸਿੰਘ ਸਿੱਧੂ ਕਿਸੇ ਵੀ ਪਾਰਟੀ 'ਚ ਹੋਊ ਜਾਂ ਕਿਤੇ ਆਜ਼ਾਦ ਖਲੋ ਜੇ, ਤਾਂ ਵੀ ਨਵਜੋਤ ਸਿੰਘ ਸਿੱਧੂ ਨੂੰ ਵੋਟ ਪਾਵਾਂਗੇ। ਅਤੇ ਜਿਸ ਦਿਨ ਮੈਨੂੰ ਲੱਗਦਾ ਕਿ ਹਰੇਕ ਬੰਦੇ ਨੇ ਇਮਾਨਦਾਰ ਸ਼ਖਸੀਅਤ ਵੇਖ ਕੇ ਵੋਟ ਪਾਉਣੀ ਸ਼ੁਰੂ ਕਰਤੀ, ਪਾਰਟੀ ਨਾ ਵੇਖੇ, ਇਮਾਨਦਾਰ ਸ਼ਖਸੀਅਤ ਵੇਖੇ, ਉਸ ਦਿਨ ਮੈਨੂੰ ਲੱਗਦਾ ਕਿ ਪੰਜਾਬ 'ਚ ਥੋੜ੍ਹਾ ਬਦਲਾਅ ਵੀ ਆਊਗਾ।